ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਗਿਟਾਰ ਦਾ ਬੱਚਾ। ਮੈਂ ਜਦੋਂ ਗੱਡੀਆਂ ਦੀ ਪਾਰਕਿੰਗ 'ਚ ਗੱਡੀ ਸਟਾਰਟ ਕੀਤੀ, ਬੱਚੇ ਲੈ ਕੇ ਇਹਨੂੰ ਘੁੰਮ ਰਹੇ ਸੀ। ਮੈਂ ਬੱਚਿਆਂ ਤੋਂ ਲੈ ਲਿਆ ਅਤੇ ਘਰ ਲਿਆ। ਘਰ ਲਿਆ ਕੇ ਮੈਂ ਇਹਨੂੰ ਰੱਖਿਆ, ਦੇਖਭਾਲ ਕੀਤੀ ਜੀ, ਇਹ ਸੋਚ ਕੇ ਵੀ ਜਦੋਂ ਇਹ ਵੱਡਾ ਹੋ ਜਾਏਗਾ, ਉੜਨ ਲੱਗ ਜਾਏਗਾ, ਮੈਂ ਇਹਨੂੰ ਉਡਾ ਦਿਆਂਗਾ। ਮੈਂ ਇੱਕ ਦਿਨ ਸੇਵਾ ਕਰੀ, 2 ਦਿਨ ਕਰੀ, 3 ਦਿਨ ਕਰੀ, 4 ਦਿਨ ਕਰੀ, ਪੰਜਵੇਂ ਦਿਨ ਇਹ ਜੀ ਰੱਬ ਨੂੰ ਪਿਆਰਾ ਹੋਇਆ ਵਾ ਸੀ ਅਤੇ ਮੈਂ ਇਹਨੂੰ ਲਿਜਾ ਕੇ ਮਿੱਟੀ 'ਚ ਦੱਬ ਦਿੱਤਾ। ਇਹੋ ਜਿਹੇ ਟਾਈਮ 'ਤੇ ਦੇਖੋ ਜੀ, ਮੈਂ ਵੀਡੀਓ ਬਣਾ ਕੇ ਤੁਹਾਨੂੰ ਬਿਲਕੁਲ ਨਹੀਂ ਦਿਖਾਈ, ਕਿਉਂਕਿ ਚੰਗਾ ਨਹੀਂ ਲੱਗਦਾ ਹੈ। ਅਤੇ ਮੈਂ ਤਾਂ ਜੀ ਇਹੀ ਕਹੂੰਗਾ ਬਈ ਮੈਨੂੰ ਕਦੇ ਵੀ ਕੋਈ ਪੰਛੀ ਦਾ ਬੱਚਾ ਮਿਲੇਗਾ, ਮੈਂ ਉਹਨੂੰ ਇੱਦਾਂ ਦੇਖਭਾਲ ਕਰਕੇ ਵੱਡਾ ਕਰਕੇ ਉਡਾ ਦਿਆਂਗਾ, ਕਿਉਂਕਿ ਬਿਨ ਮਾਂ ਦੇ ਬੱਚੇ ਨੂੰ ਜੀ ਪਾਲਣਾ ਬਹੁਤ ਵੱਡੀ ਸੇਵਾ ਆ। ਅਤੇ ਜੇ ਤੁਹਾਨੂੰ ਮੌਕਾ ਮਿਲੇ, ਤੁਸੀਂ ਜ਼ਰੂਰ ਇਹ ਕੰਮ ਕਰਿਓ।